ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਘਰ ਦਾ ਨੋਟ ਕਰ ਲਓ। ਪਿੰਡ ਦੀ ਗੱਲ ਕਰੀਏ ਤਾਂ ਗੁਲਾਮੀ ਵਾਲਾ, ਗੁਲਾਮ ਪੱਤਰਾਂ, ਗੁਲਾਮੀ ਵਾਲਾ ਵੀ ਕਹਿ ਦਿੰਦੇ ਆ, ਗੁਲਾਮ ਪੱਤਰਾਂ ਵੀ ਕਹਿ ਦਿੰਦੇ ਆ ਸੱਜਣੋ, ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤਿੰਨ ਝੋਟੀਆਂ ਵਿਖਾਊਂਗਾ, ਤਿੰਨੇ ਸੱਜਰ ਸੂਈਆਂ, ਤਾਜ਼ੀਆਂ ਬਿਲਕੁਲ ਗਿੱਲੀਆਂ। ਤੇ ਆਹ ਨੀਲੀ ਰਾਵੀ ਦੀ ਕੱਟੀ ਨੂੰ ਜਨਮ ਦੇਤਾ ਤੇ ਆਪ ਕਰਮਾਂ ਵਾਲੀ ਮੋਹਰਾ ਦੀ ਆ। ਵੇਖੋ ਕੁਦਰਤ ਪਰਮਾਤਮਾ ਦੀਆਂ ਖੇਡਾਂ, ਇਹ ਬੱਚੇ ਦਾ ਕਰਕੇ ਕਰਦੀ। ਤੇ ਇੱਕ ਆਹ ਖੜੀ ਸੱਜਣੋ ਚੰਗੀ ਝੋਟੀ, ਇਹ ਵੀ ਬਿਲਕੁਲ ਤਾਜ਼ੀ ਸੂਈ, ਦੇਖ ਲਓ ਕੱਟੀ ਮਗਰ, ਅਜੇ ਬੱਚੇ ਨੂੰ ਖੜਨਾ ਵੀ ਨਹੀਂ ਆਇਆ ਚੱਜ ਨਾਲ। ਤੇ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਬੌਲਾ ਬੂਲਾ ਭਾਊ ਨੇ ਇਹਦੇ ਥੱਲੇ ਚੋਇਆ, ਸਾਰੀ ਡਿਟੇਲ ਸਰਵਨ ਤੋਂ ਲੈ ਲਾਂਗੇ। ਵੇਖਿਓ ਕੱਟੀ ਨੂੰ ਲੇਵਾ ਭਾਂਡਾ ਸੋਹਣਾ ਲੱਗਾ ਜਿੰਨੀ ਜੋਗੀ ਆ, ਕੱਦ ਵੇਲ ਪਿੱਠ ਪੁੜਾ ਸਿੰਗ ਚੰਗਾ ਕਰਮਾਂ ਵਾਲੀ ਦਾ। ਜਿਹੜਾ ਵੀ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਇਹਨਾਂ ਤੇ ਜਿਹੜੇ ਖਰਚ ਕਰਨੇ ਆ ਸੱਜਣੋ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਵੇਖੋਗੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੇ ਜੇ ਜਾ ਵੜੇ ਫੇਸਬੁੱਕ ਤੇ, ਤੇ ਸੱਜਣੋ ਉਧਰ ਵੀ ਥੋੜੀ ਜਿਹੀ ਪਕੜ ਮਜ਼ਬੂਤ ਕਰ ਦਿਓ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਇੰਨਾ ਪਿਆਰ ਸਤਿਕਾਰ ਦੇਣ ਲਈ। ਆਜੋ ਤਾਜੀ ਸੂਈ ਝੋਟੀ ਤੋਂ ਸ਼ੁਰੂ ਕਰਦੇ ਆਂ ਤੇ ਵਾਰੀ ਵਾਰੀ ਨਾਲ ਸਾਰੀਆਂ ਹੀ ਤੋਰ ਕੇ ਵੇਹਣੇ। ਆਜੋ ਇਹ ਤੋਂ ਲੈਨੇ ਆਪਾਂ ਡਿਟੇਲ ਭਾਊ ਸਰਵਨ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਆਪਾਂ ਐਡਰੈਸ ਤਾਂ ਆਪਣਾ ਦੱਸਤਾ, ਤੇ ਮੋਬਾਈਲ ਨੰਬਰ ਕਿਹੜਾ ਆਪਣਾ?
79730 ਤੇ 31945।
ਇੱਕ ਨੰਬਰ ਹੋਰ ਵੀ ਆ 62 ਵਾਲਾ।
62842 31688।
ਹਾਂ। 62842 31688।
ਹਾਂਜੀ।
ਠੀਕ ਆ। ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੂਈ ਆ?
ਦੂਜਾ।
ਦੂਜਾ ਸੂਆ ਸੂਪੀ, ਤੇ ਕਦੋਂ ਸੂਈ ਆ?
ਇਹ ਕੱਲ ਸ਼ਾਮੀ।
ਕੱਲ ਸ਼ਾਮ ਦੀ ਸੂਈ ਆ।
ਹਾਂ।
ਅੱਜ ਸ਼ਾਮ ਹੋ ਗਈ।
ਹਾਂਜੀ।
ਤੇ ਮੰਨ ਲਓ ਵੀ ਜੇਰ ਜੂਰ ਓਕੇ ਪੈ ਗਈ।
Okay, okay.
ਬੱਚਾ ਕੱਟੀ? ਬੱਚਾ ਕੱਟੀ ਆ ਨਾ?
ਕੱਟੀ, ਕੱਟੀ।
ਕੱਟੀ ਮਗਰ ਆ। ਤੇ ਪੁੜਾ ਦੱਸਦਾ, ਪੁੜਾ ਝੱਗ ਗਈ ਹੈ ਨਾ?
ਹਾਂ।
ਹੋ ਗਈ ਸੈੱਟ, ਪੱਠੇ ਪੁੱਠੇ ਚੱਕੇ?
ਵਾਧੂ।
ਬੌਲਾ ਕੀ ਮੰਨੀਏ ਇਹਦੇ ਥੱਲੇ?
ਬੌਲਾ 9 ਕਿਲੋ ਮੰਨੋ ਜੀ।
9 ਕਿਲੋ ਬੌਲਾ ਮੰਨੋ। ਤੇ ਪਲੂਣ ਕੱਟੀ ਨੇ ਦੁੱਧ ਕਿੰਨਾ ਪਾਇਆ?
12 ਕਿਲੋ ਮਾਲਕ ਕਹਿੰਦੇ ਯਾਰ।
ਕੱਟੀ ਬਹੁਤ ਚੰਗੀ ਆ।
ਹਾਂ, ਕੱਟੀ ਚੰਗੀ ਆ।
ਦੁੱਧ ਦੇ ਦੂ 13?
12 13 ਚੱਲ ਚੱਲ ਦੁੱਧ ਸੇਵਾ ਦਾ।
ਹਾਂ।
ਹਨਾ?
ਪਰ ਪਿੱਠ ਪੁੜਾ ਤੇ ਵੇਲ ਤੇ ਪਲੀ ਸੰਗ, ਹਾਂ, ਚੰਗੀ ਆ, ਹਨਾ?
ਹਾਂ, ਹਾਂ।
ਲਿਆ ਇਹਦੀ ਤੋਰ ਕਰਾ ਦਈਏ ਚੈੱਕ। ਕਰਾਈਂ ਸ਼ੇਰਾ।
ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ, ਸਿੰਗ ਵੀ ਚੰਗਾ ਤੇ ਝੋਟੀ ਆਪ ਵੀ ਚੰਗੀ, ਕੱਟੀ ਮਗਰ ਤੇ ਤੋਰ ਘੋੜੀ ਵਰਗੀ ਆ ਕਰਮਾਂ ਵਾਲੀ ਦੀ। ਵੇਖੋ ਕਿਵੇਂ ਜਾਂਦੀ ਨਾ, ਵਾਟਾਂ ਵੱਢਦੀ, ਨਾਲ ਹੀ ਨਹੀਂ ਰਲਣ ਦਿੰਦੀ। ਨਹੀਂ ਠੀਕ ਆ ਜੱਟਾ, ਮੋੜ ਲਿਆ। ਧੌਣ ਚੱਕ ਕੇ ਤੁਰਦੀ ਆ ਸੱਜਣੋ। ਝੋਟੀ 12-13 ਕਿਲੋ ਦੁੱਧ ਪਾਈ ਜਾਊਗੀ, ਮੰਨ ਕੇ ਚੱਲੋ ਜੇ ਸਾਂਭ ਕੀਤੀ ਤੇ ਵੱਧ ਚੋਲੋਗੇ। ਨਾਰਮਲ ਸੇਵਾ ਤੇ ਵੀ ਇੰਨਾ ਦੁੱਧ ਇਹਨੂੰ ਦੇਣਾ ਚਾਹੀਦਾ, ਕਿਉਂਕਿ ਸਫਾਈਆਂ ਸਫੂਈਆਂ ਚੰਗੀਆਂ ਲੱਗੀਆਂ ਤੇ ਮਗਰ ਵੀ ਕਰਮਾਂ ਵਾਲੀ ਦੇ ਕੱਟੀ ਆ। ਵੇਖੋ ਹੈ ਨਾ, ਕੀ ਕਹਿਣੇ।
ਕੱਟੀ ਮਤਾਬ ਦੀ ਉਹ।
ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ ਮਹਿਤਾਬ ਦੀ ਆ, ਪੱਕੀ ਗੱਲ ਆ ਨਾ?
ਮਤਾਬ ਦੀ। ਪੱਕੀ ਗੱਲ, ਇਹਦਾ ਨਹੀਂ ਕਨਫਰਮ।
ਇਹਦਾ ਨਹੀਂ ਆਪਾਂ ਨੂੰ ਪਤਾ ਕਿਹਦੀ ਆ।
ਹਾਂ,
ਜਿਹੜੀ ਇਹਦੇ ਮਗਰ ਕੱਟੀ ਆ ਗਈ ਉਹ ਮਹਿਤਾਬ ਦੀ।
ਉਹ ਮਤਾਬ ਦੀ।
ਕਿਆ ਬਾਤਾਂ ਸੱਜਣੋ, ਚੰਗੇ ਮਾਲੀ ਦੀ ਧੀ ਆ। ਤੇ ਇਹਦਾ ਫਿਰ ਭਾਊ ਜੀ ਰੇਟ ਕੀ ਰੱਖਾਂਗੇ?
ਜਿਹੜਾ ਲੈਣ ਦੇਣ ਵਾਲਾ
ਲੈਣ ਦੇਣ ਹੀ ਕਰਿਆ ਕਰੀਏ ਹੁਣ।
1.15।
1,15,000 ਤੇ ਮੌਕੇ ਤੇ ਪਿਆਰ ਮੁਹੱਬਤ।
ਹਾਂ, ਮਾਨਤਨ, ਹਾਂ, ਮੌਕੇ ਤੇ ਬਿਲਕੁਲ ਜਾਇਜ਼ ਰੇਟ।
ਲਓ ਵੀ ਸੱਜਣੋ, 1.15 ਵਾਲੀ ਚੈੱਕ ਕਰੋ ਕੱਟੀ, ਕੀ ਕਹਿਣੇ, ਲੇਵਾ ਲੱਗਾ ਕਰਮ ਵਾਲੀ ਨੂੰ ਵੇਖੋ। ਤੇ ਬੋਲਾ ਨਾ ਚਵਾ ਚੂ ਇੱਕ ਨੰਬਰ ਆ ਨਾ, 100 ਦੀ 100।
ਚਵਾ ਪਸਮਾ ਬੜਾ ਓਕੇ, ਇੱਕ ਨੰਬਰ, ਇੱਕ ਨੰਬਰ।
ਤੇ ਆਹ ਮੈਂ ਕਿਹੜਾ ਸੂਆ?
ਇਹ ਤੀਜਾ ਭਾਵੇਂ ਚੌਥਾ ਮੰਨ ਲਾ, ਭਾਵੇਂ ਤੀਜਾ ਮੰਨ ਲਾ। ਅਗਲਿਆਂ ਨੇ ਤੀਜਾ ਕਿਹਾ, ਮੈਂ ਚੌਥਾ ਕਹਿਣਾ।
ਤੀਜਾ ਚੌਥਾ ਸੂਆ ਹਨਾ, ਠੀਕ ਆ।
ਹਾਂ,
ਤੇ ਇਹ ਕਦੋਂ ਸੂਪੀ?
ਇਹ ਪਰਸੋਂ।
ਪਰਸੋਂ ਸੂਪੀ ਤੇ ਕੱਟੀ ਇਹਨੇ ਨੀਲੀ ਦੇਤੀ ਹੈ।
ਇਹ ਨਾ ਉਹ ਆਂਦੇ ਵੀ ਇਹਦੀ ਮਾਂ ਜਿਹੜੀ ਸੀ ਨਾ ਮੱਝ ਦੀ, ਉਹ ਨੀਲੀ ਰਾਵੀ ਦੀ ਸੀ।
ਅੱਛਾ, ਕਿਆ ਬਾਤ ਆ। ਜਿਹੜੀ ਇਹਦੀ ਮਾਂ ਸੀ,
ਆ ਇਹ ਪਿਛੋਕੜ ਤੇ ਲੈ ਗਈ, ਪੂਛ ਵੇਖ ਕਿੰਨੀ ਚਿੱਟੀ।
ਹਾਂ, ਆਪਦੇ ਪਿਛੋਕੜ ਤੇ ਬੱਚਾ ਪਾਤਾ ਇਹਨੇ ਨੀਲੀ ਦੀ।
ਤੇ ਉਹਨਾਂ ਨੇ ਟੀਕਾ ਇਹਨੂੰ ਲਾਤਾ ਡਾਇਮੰਡ ਦਾ।
ਕੱਟੀ ਇਹਦੇ ਮਗਰ ਡਾਇਮੰਡ ਦੀ ਆ ਗਈ।
ਹਾਂ, ਡਾਇਮੰਡ ਦੀ।
ਕਿਆ ਬਾਤ ਆ ਸੱਜਣੋ, ਨੋਟ ਕਰਿਓ ਗੱਲ ਇਹ ਵੱਡੀ ਆ ਕਿ ਕੱਟੀ ਡਾਇਮੰਡ ਦੀ ਆ ਗਈ ਤੇ ਬਹੁਤ ਟੌਪ ਦੇ ਮਾਲੀ ਦੀ ਧੀ ਆ, ਮੱਝ ਆਪ ਵੀ ਚੰਗੀ। ਇਹਦੇ ਕੋਲੇ ਬੌਲਾ ਕਿੰਨਾ ਹੋਣਾ ਦੁੱਧ?
12 ਕਿਲੋ, 12
ਬੌਲਾ ਮੰਨੀਏ ਕਿ ਦੁੱਧ?
ਨਾ ਬੌਲਾ। ਅਜੇ ਤਾਂ ਪਰਸੋਂ ਰਾਤ ਸੂਈ ਹੈ।
12 ਕਿਲੋ ਬੌਲਾ, 12 ਕਿਲੋ ਆ ਰਾਣੀ ਕੋਲੇ।
ਚੱਲ 11 ਮੰਨ ਤੂੰ ਯਾਰ, 15-16 ਕਿਲੋ ਦੁੱਧ ਦੇ ਦੇਗੀ।
ਕੱਢ ਯਾਰ ਬਾਹਰ, ਦੇਣਾ ਚਾਹੀਦਾ, ਵੱਡੀ ਆ ਸੱਜਣੋ। ਪਿੱਠ ਪੁੜਾ ਚੰਗਾ, ਲੇਵਾ ਭਾਂਡਾ ਚੰਗਾ ਮੈਂ ਕੋਲੇ। ਚਵਾਈ
ਚਵਾਈ ਬਿਲਕੁਲ ਓਕੇ, ਇੱਥੇ ਚਵਾ ਕੇ ਵਿਖਾਉਣਾ ਤੈਨੂੰ ਮੈਂ।
ਇੱਕ ਨੰਬਰ ਹੈ।
ਹਾਂ,
ਨਹੀਂ ਠੀਕ ਆ ਜੱਟਾ, ਵੇਖੋ ਕਿਆ ਬਾਤਾਂ। ਕੱਟੀ ਇਹਦੇ ਕੋਲੇ ਡਾਇਮੰਡ ਦੀ ਆ ਸੱਜਣੋ, ਕਿਆ ਬਾਤਾਂ, ਵੇਖੋ ਕੱਟੀ ਡਾਇਮੰਡ ਦੀ, ਕਮਾ ਲਓ। ਵੇਖੋ ਸੱਜਣੋ, ਕਿਆ ਬਾਤ ਆ।
ਪਿੱਠ ਪੁੜਾ ਬੜਾ ਮੈਂ ਦਾ
ਪਿੱਠ ਪੁੜਾ ਬਹੁਤ ਚੰਗਾ ਹਨਾ, ਥਣ ਵੀ ਚਾ ਪਾਵਰ ਵਾਲਾ,
ਪਾਵਰ ਵਾਲਾ। ਚਵਾਈ ਬੜੀ ਲੱਗੀ ਬੜੀ
ਪੋਲੀ ਹੋਊਗੀ ਰੂੰ ਵਰਗੀ। ਠੀਕ ਆ। ਤੇ ਬੱਚਿਆਂ ਬੁੱਚਿਆਂ ਤੇ ਆਪਣੀਆਂ ਮਈਆਂ ਸਹਿਮਤ ਆ ਨਾ, ਵੀ ਐਨ ਕਿੱਲੇ ਠੋਕਦੀਆਂ ਬੱਚਿਆਂ ਤੇ ਹੀ?
ਬਿਲਕੁਲ। ਮੈਂ ਅਗਲਾ ਵੀ ਪਰਖ ਕਰਕੇ ਲਵੇ, ਕਿਉਂ ਵੀ।
ਨਹੀਂ, ਪਰਖ ਤਾਂ ਆਪਾਂ ਦੱਸਾਂਗੇ ਵੀ, ਕਈ ਵਾਰੀ ਨਹੀਂ ਪਰਖ ਆਉਂਦੀ।
ਬਾਲਟੀ ਦੇਣੀ ਹੈ।
ਓਕੇ, ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਦੇਣ ਲੈਣ ਵਾਲਾ?
ਹਾਂ, ਡਾਇਮੰਡ ਦੀ ਕੱਟੀ।
ਹਾਂ ਜੀ, 1.10।
1 ਲੱਖ ਤੇ 10,000।
ਹਾਂ।
ਉਹਦੇ ਚੋਂ ਮਾਣ ਤਾਣ ਕਰਦੇ।
ਮਾਣ ਤਾਣ ਕਰਦੇ ਹਾਂ।
ਲਓ ਵੀ ਸੱਜਣੋ, ਕਰ ਲਓ ਚੈੱਕ।
ਦੁੱਧ 15 ਕਿਲੋ ਪਾ ਦੇਗੀ।
ਪਾ ਦੂਗੀ। ਤੇ ਆਹ ਝੋਟੀ ਕਦੋਂ ਸੂਈ ਇਹ ਵੀ?
ਇਹਨੂੰ ਅੱਜ ਚੌਥਾ ਦਿਨ ਹੋਇਆ।
4 ਦਿਨਾਂ ਦੀ ਸੂਈ ਤੇ ਸੂਆ ਕਿਹੜਾ ਸੂਪੀ?
ਤੀਜਾ।
ਤੀਜਾ ਸੂਆ ਸੂਪੀ।
ਭਾਈ ਉਹ ਦੂਜਾ ਆਂਦੇ ਹਾਂ, ਸਿੰਗ ਸੁੰਗ ਤਾਂ ਉਹ ਰੀਜਨ ਵਾਲੀ ਹੈ।
ਹਾਂ।
ਹੈਨਾ ਕੋਈ
ਨਹੀਂ, ਚੱਲ ਕੋਈ ਨਹੀਂ, ਦੂਜੇ ਤੀਜੇ 'ਚ ਬਾਹਲਾ ਫਰਕ ਨਹੀਂ। ਤੇ ਇਹਦੇ ਕੋਲੇ ਧਾਰਾਂ ਕਿੰਨੀਆਂ?
ਇਹਦੇ ਥੱਲੇ 9 ਕਿਲੋ।
ਤੇ ਕੱਟਾ ਇਹਦੇ ਕੋਲੇ ਆ।
ਕੱਟਾ।
ਤਾਜੀ ਸੂਈ।
ਇਹਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ।
ਓਕੇ, ਤਾਜੀ ਆ ਜਮਾ।
ਹਾਂ।
ਲੈ ਚੱਲ ਇਹਨੂੰ ਵੀ।
ਖਾ ਕੇ ਵਿਖਾ ਦੇ ਕੱਟਾ। ਨਾੜੂਆ ਨਾਲ ਹੀ ਹੈ ਜੀ।
ਅੱਛਾ, ਲਓ ਸੱਜਣੋ, ਕੱਟੇ ਦੇ ਨਾੜੂਆ ਵਾਕਿਆ ਹੀ ਨਾਲ। ਲਓ, ਕਰ ਲਓ ਚੈੱਕ। ਤੇ ਕੱਢ ਬਾਹਰ ਝੋਟੀ ਨੂੰ। ਚੋਣ ਚਾਣ ਦੀ ਇੱਕ ਨੰਬਰ ਆ।
ਇੱਕ ਨੰਬਰ, ਇੱਕ ਨੰਬਰ। ਨਾ ਕੋ ਭੋਰ ਛੱਟਾ ਥਣ ਵੱਧ।
ਇਹਦੇ ਕੋਲੇ ਹੁਣ ਧਾਰਾਂ ਕਿੰਨੀਆਂ ਦੱਸਤੀਆਂ?
9।
9 ਕਿਲੋ। ਦੁੱਧ ਕਿੰਨਾ ਪਾਜੂ?
9 ਹੀ ਦੱਸਿਆ ਯਾਰ। ਦੁੱਧ ਜ਼ਿਆਦਾ।
ਦੁੱਧ ਜ਼ਿਆਦੇ ਤੇ ਦੱਸਿਆ 9 ਆ।
9 ਹੀ, ਹਾਂ।
ਨਹੀਂ ਤੇ ਦੁੱਧ ਇਹ ਕਿੰਨਾ ਦੇ ਜੂਗੀ ਸਹੀ?
14 ਕਿਲੋ ਦੁੱਧ ਮਾਲਕਾਂ ਆਖਿਆ ਚੋਇਆ, ਮੈਂ ਕਿਹਾ ਚੱਲ 12 ਤੇ ਦਊਗੀ।
12 ਤਾਂ ਦਊਗੀ ਤੂੰ ਕਿਹਾ ਹਨਾ। ਦੇ ਦੂਗੀ ਫਿਰ 9 ਕਿਲੋ ਤਾਂ ਹੋਣੀ ਆ 10।
ਹਾਂ, 5 ਦਿਨਾਂ ਦੀ ਸੂਈ।
ਕਿਆ ਬਾਤ ਆ। ਕੱਦ ਕੁੱਦ ਚੰਗਾ ਸੱਜਣੋ ਕੱਟੀ ਦਾ। ਤੇ ਇੱਕ ਆਹ ਕੱਟੀ ਗਿਫਟ ਕਰਨਗੇ ਮੈਨੂੰ ਲੱਗਦਾ, ਨਾਲ ਖੁੱਲੀ ਛੱਡੀ ਬੈਠੇ ਆ। ਵੇਖੋ, ਇਹ ਪਿਆਰ ਨਾਲ ਹੀ ਆ ਗਈ ਆ। ਘੁਮਾ ਲਾ, ਘੁਮਾ ਲਾ, ਘੁਮਾ ਲਾ।
ਇਹ ਵੀ ਨਾ ਵੇਚ ਗਈ।
ਨਾਲ ਹੀ ਦੇ ਦੇ ਆ ਮੈਂ, ਜਿਹੜਾ ਬੰਦਾ ਵੀ ਲਊਗਾ।
20,000 ਦੀ।
ਹੈਂ?
20,000 ਦੀ, ਇਹ ਮੀਣੀ ਦੀ ਭੈਣ ਏ।
ਅੱਛਾ।
ਮੀਣੀ ਦੀ ਭੈਣ ਆ, ਤਾਂ ਕਰਕੇ ਲਈ।
ਉਹਨਾਂ ਤੋਂ ਲਿਆਇਆ?
ਹਾਂ, ਉਹਨਾਂ ਤੋਂ, ਹਾਂ।
ਕਿਆ ਬਾਤ। ਇਹ ਵੀ ਦੇਣੀ ਫਿਰ?
ਦੇ ਦਿਆਂਗੇ 20,000।
ਨਹੀਂ, 20,000 ਦੀ ਗਾਂ ਇੱਥੇ, ਤੂੰ ਤਾਂ ਕਹਿਣਾ ਵੀ।
ਉਹ ਨਾੜ ਪਾਈਪ ਲਾਈਨ ਵੇਖ ਨੂੰ ਲੱਗੀ ਮੇਰੇ।
ਉਹ ਜਦੋਂ ਪਾਈਪ ਲਾਈਨਾਂ ਤੇ ਗੱਲ ਜਾਊਗੀ, ਉਦੋਂ ਵੇਖੀ ਜਾਊਗੀ। ਅਜੇ ਖਾਲੀ ਨਹੀਂ ਪੱਟੀ, ਪਾਈਪ ਲਾਈਨ ਪਹਿਲਾਂ ਪਾ ਦਈਏ।
ਇੱਧਰ ਵੇ ਥਾਣ।
ਉਹ ਜਾ ਭਰਾਵਾ ਸਰ।
ਉੱਧਰ ਵੇ ਥਾਣ।
ਉਹ ਵੇਖ ਲਈ ਆ।
ਵੇਖ ਉੱਧਰ।
ਮੈਂ ਤਾਂ ਕਿਹਾ 6000 ਦੀ ਆਂਦਾ ਕਿਤੇ।
ਚੱਲ 6000 ਦੀ ਤਾਂ ਅਗਲਾ ਜੰਮਦੀ ਨਹੀਂ ਦਿੰਦਾ।
ਨਹੀਂ ਦਿੰਦਾ, ਕਿਉਂ ਨਹੀਂ ਦੇ ਦਿੰਦਾ? ਇਹਦਾ ਚੋਣ ਚਾਣ ਓਕੇ ਆ?
Okay, okay.
Rate ਇਹਦਾ?
ਰੇਟ ਦਾ 1.10।
1 ਲੱਖ ਅੱਛਾ।
10,000। ਉਹ ਮੈਂਹ ਚੰਗੀ ਏ।
ਅੱਛਾ, ਫਿਰ ਮੇਰੇ ਨਹੀਂ ਸਮਝ ਆਈ ਹੈ ਨਾ।
ਮੈਂ ਤਾਂ ਪਾਉਂਦਾ ਨਹੀਂ ਹਾਂ, ਮੁੰਡਾ ਤਾਂ ਚੱਲ ਪਾ ਦਈਏ, ਮੈਂ ਕਿਹਾ ਚੱਲ ਦੁੱਧ ਤੇ ਕਰਕੇ ਪਾ ਦਿਆਂਗੇ।
ਅੱਛਾ।
ਦੁੱਧ ਵੀ ਆਪਣੇ ਕੋਲ ਕੋਈ ਨਹੀਂ ਹੈਗਾ ਨਾ, ਇਹ ਹੋਈ ਮੈਂਹ।
ਐ ਨੂੰ ਕਰਦੇ ਪਿੱਛੋਂ 1.10 ਆ ਸੱਜਣੋ। ਬਾਕੀ ਤੁਸੀਂ ਫੋਨ ਕਰੋਗੇ ਕਿੱਥੇ ਤੁਹਾਡੀ
ਆ ਜਿੱਥੇ ਅਗਲੇ ਦੀ ਨਿਗਾਹ ਕੰਮ ਕਰੇਗੀ ਤੇ ਆਪਣੀ ਜੇ ਨਿਗਾਹ ਕੰਮ ਕਰੇਗੀ ਦੇ ਦਿਆਂਗੇ।
ਦੇ ਦਿਆਂਗੇ। ਵਾਕਿਆ ਹੀ ਸਹੀ ਗੱਲ ਹੈ। ਤਾਜ਼ੀਆਂ ਤਿੰਨੇ ਮਈਆਂ, ਬੱਚੇ ਨਾੜੂਏ ਤੇ ਹੀ ਆ ਤਿੰਨੇ। ਓਕੇ ਰਿਪੋਰਟ ਜਿਵੇਂ ਕਹਿ ਦਈਏ। ਸਾਰੀਆਂ ਦੀ ਡਿਟੇਲ ਲੈ ਲਈ ਆ ਸੱਜਣੋ।
ਵਾਹ।
ਬੱਚਾ ਲਾ ਲਾ ਮਾੜਾ ਜਿਹਾ।
ਹਾਂ।
ਸੱਜਣੋ, ਤੁਹਾਨੂੰ 15 ਕਿਲੋ ਵਾਲੀ ਦੀ ਚਵਾਈ ਭਾਊ ਆਂਹਦਾ ਮੈਂ ਧਾਰਾਂ ਮਾਰ ਦਿਆਂ। ਤੇ ਕੱਟੀ ਡਾਇਮੰਡ ਦੀ ਇਹਦੇ ਕੋਲੇ।
ਮਾਰ ਦੇ ਧਾਰਾਂ।
ਕੱਟਣ ਦੇ ਨਾ ਪਸਮੇ ਕੀ।
ਪਸਮ ਪਸਮ।
ਅਜੇ ਨਹੀਂ।
ਪਤਾ ਚਵਾਈ ਤਾਂ ਬਹੁਤ ਚੰਗੀ ਮੈਂ ਦੀ, ਸਿਰਾ ਜਿਹਨੂੰ ਕਹਿੰਦੀ ਦੁਨੀਆ। ਲਓ ਵੀ ਸੱਜਣੋ, ਚਵਾਈ ਵੱਲੋਂ ਬੇਫਿਕਰ ਹੋ ਜਿਓ, ਐਨ ਕਰਮਾਂ ਵਾਲੀ ਗੜਵੇ ਵਰਗੀ ਆ। ਤੇ Okay report.
ਓਕੇ ਰਿਪੋਰਟ।
ਲਓ ਵੀ ਸੱਜਣੋ, ਧੰਨਵਾਦ ਤੁਹਾਡਾ, ਤੁਸੀਂ ਆਪਦਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਤੇ ਕਰ ਦਿਓ ਸਾਰੇ ਗਾਂਹ ਭੈਣਾਂ ਭਰਾਵਾਂ ਨੂੰ ਸ਼ੇਅਰ। ਤੇ ਆਹ ਕੱਟੀ ਗਿਫਟ ਦੇ ਦੇਣੀ ਇਹਨੇ। ਵੇਖੋ, ਆਂਹਦਾ ਮੀਣੀ ਦੀ ਭੈਣ ਆ ਤੇ 20,000 ਦੀ ਦਊਂ। ਲੈ।
ਇੱਧਰ ਵੇ।
ਦੱਸਿਓ ਯਾਰ ਮਾੜਾ ਜਿਹਾ ਇਹਨੂੰ ਹਿਸਾਬ ਕਿਤਾਬ ਕਰਕੇ ਵੀ ਬਾਈ ਕਿੰਨੇ ਪੈਸਿਆਂ ਦੀ ਹੈ।
ਗਿੱਠ ਗਿੱਠ ਤੇ ਥਣ ਲੱਗੇਗਾ।
ਉਹ ਜਾਣ ਦੇ ਭਰਾਵਾ, ਥਣ ਹੀ ਇਹਦੇ ਤਾਂ 6 ਆ ਓਏ। ਇਹਦਾ ਕਿਸੇ ਨੇ 3000 ਦੀ ਵੀ ਨਹੀਂ ਲੈਣੀ। ਜਾ ਯਾਰ ਭਾਊ, ਵੇਖ ਕੇ ਤਾਂ ਲਿਆਇਆ ਕਰ।
ਉਹ ਲਿਆਵਾਂਗੇ ਵੇਖ ਕੇ ਤਾਂ, ਐਤਕੀਂ ਪਤਾ ਨਹੀਂ ਲੱਗਾ।
ਅੱਛਾ, ਠੀਕ ਆ। ਲਓ ਵੀ ਸੱਜਣੋ, ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹੁਣ ਆਈ ਮੱਝ।